ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਮੈਂ Prem Singh Safri, ਸਰਪੰਚ ਹਰਗੋਬਿੰਦ ਨਗਰ ਤੋਂ ਫਰੀਦਕੋਟ ਦਿਹਾਤੀ। ਮੇਰੇ ਵੀਰੋ, ਮੈਂ ਤੁਹਾਨੂੰ ਪਹਿਲਾਂ ਦੱਸ ਦਵਾਂ, ਮੈਨੂੰ ਦੁਬਾਰਾ ਲਾਈਵ ਹੋਣ ਦੀ, ਤੁਹਾਡੇ ਨਾਲ ਵੀਡੀਓ ਪਾਉਣ ਦੀ ਲੋੜ ਕਿਉਂ ਪਈ। ਕੁਝ ਦਿਨਾਂ ਤੋਂ ਮੇਰੀਆਂ ਵੀਡੀਓ ਦੇ ਉੱਪਰ ਪੁੱਛਾਂ ਵਾਲਾ ਬਾਬਾ ਕੱਢ ਕੇ ਲਿਖ ਕੇ ਮੇਰੀਆਂ ਵੀਡੀਓ ਪਾਈ ਜਾ ਰਹੀਆਂ। ਮੈਂ ਦੱਸ ਦਵਾਂ, ਮੈਂ ਕੋਈ ਪੁੱਛਾਂ ਨਹੀਂ ਕੱਢਦਾ, ਮੈਂ ਕੋਈ ਗੱਦੀ ਨਹੀਂ ਲਾਉਂਦਾ। ਜਿਹੜਾ ਬੰਦਾ ਲੀਡਰ ਹੁੰਦਾ, ਉਹ ਕਦੇ ਵੀ ਕਿਸੇ ਧਰਮ ਦਾ ਮਾੜਾ ਨਹੀਂ ਕਹਿੰਦਾ, ਸਾਰੇ ਧਰਮਾਂ ਦਾ ਸਤਿਕਾਰ ਕਰਦਾ। ਤੇ ਗੱਲ ਕਰ ਲਈਏ ਮੇਰੇ ਵੀਰੋ, ਕੁਝ ਦਿਨ ਪਹਿਲਾਂ ਪਖੰਡਵਾਦ ਬੰਦ ਕਰਨ ਦੀ ਗੱਲ ਚੱਲੀ ਸੀ, ਜਿਸ ਕਰਕੇ ਮੈਂ ਬੋਲਿਆ ਸੀ। ਤੇ ਮੈਂ ਉਹਨਾਂ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਮੇਰੇ ਵੀਰੋ, ਤੁਸੀਂ ਆਪਣੇ ਧਰਮ ਦਾ ਪ੍ਰਚਾਰ ਇੰਨਾ ਕਰ ਲਓ, ਆਪਣੇ ਧਰਮ ਦੇ ਵਿੱਚ ਤੁਸੀਂ ਬਣਦਾ ਮਾਨ ਸਨਮਾਨ ਉਹਨਾਂ ਨੂੰ ਦਵੋ ਤੇ ਉਹਨਾਂ ਲੋਕਾਂ ਨੂੰ ਦੂਸਰੇ ਧਰਮਾਂ ਵਿੱਚ ਜਾਣ ਦੀ ਲੋੜ ਨਾ ਪਵੇ, ਉਹਨਾਂ ਨੂੰ ਧਰਮ ਪਰਿਵਰਤਨ ਕਰਨ ਦੀ ਲੋੜ ਨਾ ਪਵੇ। ਉਹਨਾਂ ਨੂੰ ਜਿੱਥੇ ਮਾਨ ਸਨਮਾਨ ਮਿਲਦਾ, ਉੱਥੇ ਉਹ ਜਾਣਗੇ ਹੀ ਜਾਣਗੇ। ਹੁਣ ਗੱਲ ਕਰ ਲਈਏ ਤੁਸੀਂ ਉਹਨਾਂ ਧਰਮ ਦੇ ਠੇਕੇਦਾਰਾਂ ਦੀ, ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਸਿਰ ਨੰਗੇ ਤੋਂ ਜਾ ਵੜੇ, ਕੋਈ ਧੀ ਭੈਣ ਦੇ ਸਿਰ ਤੇ ਚੁੰਨੀ ਨਾ ਲਈ ਹੋਵੇ ਤੇ ਬਹੁਤ ਮਾੜਾ ਚੰਗਾ ਬੋਲਿਆ ਜਾਂਦਾ, ਫਾਲਤੂ ਬੋਲ ਕੇ ਉਹਨਾਂ ਨੂੰ ਜਲੀਲ ਕੀਤਾ ਜਾਂਦਾ। ਤੇ ਇਸ ਕਰਕੇ ਉਹਨਾਂ ਦੁਬਾਰਾ ਫਿਰ ਗੁਰਦੁਆਰਾ ਸਾਹਿਬ ਜਾਣ ਨੂੰ ਮਨ ਨਹੀਂ ਕਰਦਾ। ਉਹ ਫਿਰ ਇਹ ਸੋਚਦੇ, ਇਸ ਤੋਂ ਵਧੀਆ ਤੇ ਸਾਨੂੰ ਡੇਰੇ ਮਸਜਿਦਾਂ ਹੀ ਚੰਗੇ, ਜਿੱਥੇ ਸਾਨੂੰ ਕੋਈ ਬੋਲਦਾ ਤਾਂ ਨਹੀਂ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ, ਤੁਸੀਂ ਜਿਵੇਂ ਪਾਰਟੀਆਂ ਦਾ ਪ੍ਰਚਾਰ ਕਰਕੇ ਸਰਕਾਰਾਂ ਬਣਾਉਂਦੀਆਂ, ਉਸੇ ਤਰੀਕੇ ਨਾਲ ਤੁਸੀਂ ਆਪਣੇ ਸਿੱਖ ਧਰਮ ਦਾ ਪ੍ਰਚਾਰ ਕਰੋ, ਪ੍ਰਚਾਰ ਇੰਨਾ ਵਧਾ ਦਿਓ ਤੇ ਲੋਕਾਂ ਨੂੰ ਬਣਦਾ ਮਾਨ ਸਨਮਾਨ ਦਿਵੋ, ਕਦੇ ਵੀ ਉਹ ਤੁਹਾਡੇ ਨਾਲ ਟੁੱਟ ਕੇ ਦੂਸਰੇ ਧਰਮਾਂ ਵਿੱਚ ਨਾ ਜਾਣ। ਗੱਲਾਂ ਬਹੁਤ ਕਰਨ ਜੀ ਕਰਦਾ, ਗੱਲਾਂ ਜ਼ਿਆਦੀਆਂ ਕਰਾਂਗੇ ਤੇ ਗੱਲਾਂ ਵੱਧ ਜਾਣਗੀਆਂ। ਮੇਰੇ ਵੀਰੋ, ਮੇਰੀ ਇਹੀ ਅਪੀਲ ਆ, ਜਿਹੜੇ ਧਰਮ ਦੇ ਠੇਕੇਦਾਰ ਆ, ਉਹ ਆਪਣੇ ਆਪ ਨੂੰ ਸੁਧਾਰ ਲੈਣ, ਪਹਿਲਾਂ ਆਪਣੇ ਘਰ ਨੂੰ ਸੁਧਾਰ ਲੈਣ, ਦੂਸਰੇ ਦੇ ਘਰਾਂ ਨੂੰ ਬਾਅਦ ਸੁਧਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।